ਔਰ tb ਤੋਂ ਵਿਚਾਰੇ ਜਿਹੜਾ ਪਰਿਵਾਰ ਸੀ ਤਕਰੀਬਨ 1 ਸਾਲ ਤੋਂ ਪੀੜਤ ਹੈ ਜੀ। ਤੇ ਇਹਨਾਂ ਨੇ ਸਾਰਾ ਪਰਿਵਾਰ ਹੈ ਜੀ, ਦੋਨੋਂ ਬੇਟੀਆਂ ਦੀਆਂ ਤੇ ਦੋਨੋਂ ਮੀਆਂ ਬੀਬੀ ਆਪ ਹੈ। ਤੇ 1 ਸਾਲ ਤੋਂ ਪੀੜਤ ਨੇ ਔਰ ਇਹਨਾਂ ਦੀ ਜਿਹੜੀ help ਸੀਗੀ, ਰਿਸ਼ਤੇਦਾਰ ਭੈਣ ਭਰਾ ਜਿੰਨੇ ਜੋਗੇ ਸੀ ਪਹਿਲਾਂ ਸਾਰੇ ਕਰਦੇ ਰਹੇ ਆ। ਤਾਂ ਜਿਹੜੀ ਖੁਦ ਮਿਹਨਤ ਮਜ਼ਦੂਰੀ ਕਰਕੇ ਸੀ, ਇਹ ਉਹੀ ਕਮਾਉਂਦੇ ਸੀ ਜੋ ਸਾਰਾ ਪਰਿਵਾਰ ਦੇ ਉੱਪਰ ਖਰਚਾ ਕਰ ਲੈਂਦੇ ਸੀ। ਤਾਂ ਤਕਰੀਬਨ ਜੀ ਸਕੂਲ ਜਾ ਰਹੀਆਂ ਸੀ, ਬਟ ਆ ਪ੍ਰੋਬਲਮ ਦੇ ਕਾਰਨ ਫਿਰ ਸਕੂਲ ਤੋਂ ਡਾਕਟਰ ਨੇ ਮਨਾ ਕਰਤਾ ਸੀ ਕਿ ਤੁਸੀਂ ਨਹੀਂ ਆ ਸਕਦੇ। ਆਪਾਂ ਨੂੰ ਵੀ ਪਤਾ ਕਿ ਆਪਾਂ ਕਿਸੇ ਪ੍ਰੋਬਲਮ ਲੈ ਕੇ ਬੱਚਿਆਂ ਦੇ ਵਿੱਚ ਜ਼ਿਆਦਾ। ਦੋ ਬੱਚੀਆਂ ਜੀ, ਇੱਕ ਬੱਚੀ ਤੁਹਾਨੂੰ ਦਿਖਾ ਦਿੰਦੇ, ਛੋਟੀ ਬੱਚੀ ਹੈ ਜੀ, ਤੇ ਬਹੁਤ ਜ਼ਿਆਦਾ ਦੀ ਹਾਲਤ ਜਿਹੜੀ ਵਿਚਾਰੀ ਦੀ ਉਹ ਖਰਾਬ ਹੋ ਚੁੱਕੀ ਹੈ। ਤੇ ਜਿਹੜੇ ਆਪ ਸੀਗੇ ਪਰਮਜੀਤ ਜੀ, ਉਹਨਾਂ ਦੀ ਪ੍ਰੋਬਲਮ ਜਿਹੜੀ ਵੱਧ ਚੁੱਕੀ ਆ। ਤੇ ਇਹ ਬੇਨਤੀ ਸੀ ਕਿ ਚਲੋ ਜੇ ਕੋਈ ਸੱਜਣ ਮਿੱਤਰ, ਦਾਨੀ ਸੱਜਣ ਆਪਣੇ ਦੀ help ਕਰਦੇ ਆ ਤਾਂ ਇਹਨਾਂ ਦੀ ਜਾਨ ਜਿਹੜੀ ਵਿਚਾਰਿਆਂ ਦੀ ਬਚ ਸਕਦੀ ਹੈ। ਲਕਸ਼ਮਣ ਸਿੰਘ ਜੀ, ਅਸੀਂ ਗੁਰੂ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਜਿਹੜਾ ਪਰਿਵਾਰ ਹੈ tb ਦਾ, ਤੁਹਾਡਾ ਕੀ ਲੱਗਦਾ?
ਇਹ ਆਪਣੇ ਰਿਸ਼ਤੇਦਾਰ ਨੇ ਜੀ, ਆਪਣੇ ਰਿਲੇਟਿਵ ਨੇ, ਮਾਮੇ ਲੱਗਦੇ ਆਪਣੇ। ਇਹ ਗੁਰੂ ਸਾਹਿਬ ਤੋਂ ਜੀ।
ਇਹ ਕੀ ਕਰਦੇ, ਕੀ ਸੀ ਕੰਮ ਕਾਰ ਕੀ ਕਰਦੇ?
ਇਹ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਨਾ ਕਿਸੇ ਕਾਰਨ tb ਹੋ ਚੁੱਕੀ ਹੈ। ਔਰ tb ਤੋਂ ਵਿਚਾਰੇ ਜਿਹੜਾ ਪਰਿਵਾਰ ਸੀ ਤਕਰੀਬਨ 1 ਸਾਲ ਤੋਂ ਪੀੜਤ ਹੈ ਜੀ। ਤੇ ਇਹਨਾਂ ਨੇ ਸਾਰਾ ਪਰਿਵਾਰ ਹੈ ਜੀ, ਦੋਨੋਂ ਬੇਟੀਆਂ ਦੀਆਂ ਤੇ ਦੋਨੋਂ ਮੀਆਂ ਬੀਬੀ ਆਪ ਹੈ।
ਪਰਿਵਾਰ ਹੀ ਪੀੜਤ ਹੈ?
ਤੇ 1 ਸਾਲ ਤੋਂ ਪੀੜਤ ਨੇ ਔਰ ਇਹਨਾਂ ਦੀ ਜਿਹੜੀ help ਸੀਗੀ, ਰਿਸ਼ਤੇਦਾਰ ਭੈਣ ਭਰਾ ਜਿੰਨੇ ਜੋਗੇ ਸੀ ਪਹਿਲਾਂ ਸਾਰੇ ਕਰਦੇ ਰਹੇ ਆ। ਤਾਂ ਜਿਹੜੀ ਖੁਦ ਮਿਹਨਤ ਮਜ਼ਦੂਰੀ ਕਰਕੇ ਸੀ, ਇਹ ਉਹੀ ਕਮਾਉਂਦੇ ਸੀ ਜੋ ਸਾਰਾ ਪਰਿਵਾਰ ਦੇ ਉੱਪਰ ਖਰਚਾ ਕਰ ਲੈਂਦੇ ਸੀ। ਤਾਂ ਤਕਰੀਬਨ 3-4 ਮਹੀਨਿਆਂ ਤੋਂ ਜ਼ਿਆਦਾ ਇਹਨਾਂ ਦੀ ਹਾਲਤ ਜਿਹੜੀ ਖਰਾਬ ਹੋਣ ਕਰਕੇ ਇਹਨਾਂ ਕੋਲ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ ਸੀ। ਜਿੰਨੇ ਜੋਗੇ ਸੀ ਭੈਣਾਂ ਭਰਾ ਜਾਂ ਹੋਰ ਆਪਣੇ ਸੱਜਣ ਮਿੱਤਰ ਸੀ, help ਕੀਤੀ, help ਜਿਹੜੀ ਸੀ ਕਰਵਾਈ। ਔਰ ਇਸ ਟਾਈਮ ਕੀ ਹੈ ਜੀ, ਜਿਹੜੀ ਸਥਿਤੀ ਹੈ ਨਾ ਬਹੁਤ ਡਾਵਾਂਡੋਲ ਹੋ ਚੁੱਕੀ ਆ। ਔਰ ਅਸੀਂ ਵੀ ਚਲੋ ਜਿੰਨੇ ਜੋਗੇ ਹੈਗੇ ਇਹਨਾਂ ਦੀ help ਕਰ ਰਹੇ ਹਾਂ। ਤਾਂ ਮੈਂ ਬੇਨਤੀ ਕਰਦਾ ਆਪਣੇ ਦਾਨੀ ਸੱਜਣ ਜਿਹੜੇ ਕਿ ਸੱਜਣ ਮਿੱਤਰ ਨੇ, ਵੀਰ ਜਿਹੜੇ ਸੰਯੋਗ ਕਰਦੇ ਆ, ਪਰਮਾਤਮਾ ਨੂੰ ਤੰਦਰੁਸਤੀ ਦੇਵੇ ਕਿ ਅਗਰ ਇਸ ਗਰੀਬ ਪਰਿਵਾਰ ਦੀ ਆਪਾਂ ਮਦਦ ਕਰਕੇ ਇਹਨਾਂ ਦੀ ਜਾਨ ਜੇਕਰ ਬਚਾ ਸਕਦੇ ਹਾਂ ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋਏਗਾ। ਚਲੋ ਦੋ ਬੱਚੀਆਂ ਨੇ, ਦੋ ਮੀਆਂ ਬੀਵੀ ਆਪ। ਹਾਂਜੀ।
ਬੱਚੀਆਂ ਪੜ੍ਹਨ ਵਾਲੀਆਂ?
ਬਿਲਕੁਲ ਪੜ੍ਹ ਰਹੀ ਹੈ ਜੀ, ਸਕੂਲ ਜਾ ਰਹੀਆਂ ਸੀ, ਬਟ ਆ ਪ੍ਰੋਬਲਮ ਦੇ ਕਾਰਨ ਫਿਰ ਸਕੂਲ ਤੋਂ ਡਾਕਟਰ ਨੇ ਮਨਾ ਕਰਤਾ ਸੀ ਕਿ ਤੁਸੀਂ ਨਹੀਂ ਆ ਸਕਦੇ। ਆਪਾਂ ਨੂੰ ਵੀ ਪਤਾ ਕਿ ਆਪਾਂ ਕਿਸੇ ਪ੍ਰੋਬਲਮ ਲੈ ਕੇ ਬੱਚਿਆਂ ਦੇ ਵਿੱਚ ਜ਼ਿਆਦਾ। ਦੋ ਬੱਚੀਆਂ ਜੀ, ਇੱਕ ਬੱਚੀ ਤੁਹਾਨੂੰ ਦਿਖਾ ਦਿੰਦੇ, ਛੋਟੀ ਬੱਚੀ ਹੈ ਜੀ, ਤੇ ਬਹੁਤ ਜ਼ਿਆਦਾ ਦੀ ਹਾਲਤ ਜਿਹੜੀ ਵਿਚਾਰੀ ਦੀ ਉਹ ਖਰਾਬ ਹੋ ਚੁੱਕੀ ਹੈ। ਤੇ ਜਿਹੜੇ ਆਪ ਸੀਗੇ ਪਰਮਜੀਤ ਜੀ, ਉਹਨਾਂ ਦੀ ਪ੍ਰੋਬਲਮ ਜਿਹੜੀ ਵੱਧ ਚੁੱਕੀ ਆ। ਤੇ ਇਹ ਬੇਨਤੀ ਸੀ ਕਿ ਚਲੋ ਜੇ ਕੋਈ ਸੱਜਣ ਮਿੱਤਰ, ਦਾਨੀ ਸੱਜਣ ਆਪਣੇ ਦੀ help ਕਰਦੇ ਆ ਤਾਂ ਇਹਨਾਂ ਦੀ ਜਾਨ ਜਿਹੜੀ ਵਿਚਾਰਿਆਂ ਦੀ ਬਚ ਸਕਦੀ ਹੈ।
ਮਦਦ ਹੋਣੀ ਚਾਹੀਦੀ ਪਰਿਵਾਰ ਦੀ।
ਬਿਲਕੁਲ ਹੋਣੀ ਚਾਹੀਦੀ ਹੈ ਜੀ, ਗਰੀਬ ਪਰਿਵਾਰ ਆ ਵਿਚਾਰਾ ਔਰ ਬੜੀ ਮਿਹਨਤ ਨਾਲ ਇਹਨਾਂ ਨੇ ਆਪਦੇ ਪਰਿਵਾਰ ਨੂੰ ਪਹਿਲਾਂ ਸੈਟਅਪ ਕੀਤਾ ਸੀਗਾ। ਪਰ ਕਾਰਨ ਇਹ ਹੈ ਕਿ ਦੇਖੋ, ਜਦੋਂ ਅਸੀਂ ਕਿਸੇ ਦੀ ਪਰਿਵਾਰ ਦੇ ਵਿੱਚ ਆਪਣੀ ਦੇਖ ਰੇਖ ਕਰ ਰਹੇ ਹਾਂ ਤਾਂ ਉਹ ਕਿਸੇ ਕਾਰਨ ਫਿਰ ਜੀ tb ਦੀ ਪ੍ਰੋਬਲਮ ਸੀ, ਫਿਰ ਦੁਬਾਰਾ ਇਹਨਾਂ ਨੂੰ ਹੋ ਗਈ ਹੈ। ਪਹਿਲਾਂ ਇੱਕ ਵਾਰ ਹੋਈ ਸੀ, ਅਸੀਂ ਇਹਨਾਂ ਦੇ ਨਾਲ ਜਿੰਨੇ ਜੋਗੇ ਸੀ ਖੜ੍ਹੇ ਸਾਂ, ਬਟ ਦੁਬਾਰਾ ਪ੍ਰੋਬਲਮ ਹੋਣ ਦੇ ਕਾਰਨ ਹੁਣ ਤਾਂ ਵਿਚਾਰੇ ਜਮਾਂ ਹੀ ਬਿਲਕੁਲ ਹੀ ਮਰਨ ਦੇ ਕਿਨਾਰੇ ਹੈ ਜੀ। ਜੀ।
ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਹੇ ਨੇ।
ਬਿਲਕੁਲ ਲੜ ਰਹੇ ਜੀ। ਕੱਲ੍ਹ ਵੀ ਡਾਕਟਰ ਨੇ, ਮੈਂ ਇੱਥੇ ਪਹੁੰਚਿਆ, ਮੈਂ ਕਿਸੇ ਕੰਮ ਥੋੜ੍ਹਾ ਬਾਹਰ ਗਿਆ ਸੀ, ਡਾਕਟਰ ਨੇ ਜਦੋਂ ਪੁੱਛਿਆ ਵੀ ਕੀ ਕਾਰਨ ਹੈ, ਜਦੋਂ ਆ ਕੇ ਦੇਖਿਆ, ਆਕਸੀਜਨ ਦਿੱਤੀ, ਤਾਂ ਜਿਹੜੀ ਬਲਜੀਤ ਕੌਰ ਸੀ ਬਿਲਕੁਲ ਸਾਵਾਂ ਤੇ ਸੀ। ਪਹਿਲਾਂ ਡਾਕਟਰ ਨੇ ਮਨਾ ਕਰਤਾ ਸੀ ਕਿ ਮੈਂ ਰੈਫਰ ਕਰ ਰਿਹਾ ਫਰੀਦਕੋਟ ਮੈਡੀਕਲ ਕਾਲਜ। ਔਰ ਚਾਰ ਪਰਸਨ ਇੱਕੋ ਘਰ ਦੇ ਔਰ ਮੈਂ ਇੱਥੇ ਇਕੱਲਾ ਜਾਣਾ, ਇੱਕੋ ਪਰਸਨ ਜਿਹੜਾ ਉਹਨੂੰ ਦੇਖ ਰੇਖ ਕਰ ਰਿਹਾ। ਕਦੇ ਮੈਂ ਉਸ ਪਰਸਨ ਵੱਲ ਜਾ ਰਿਹਾ, ਕਦੇ ਉਸ ਪਰਸਨ ਵੱਲ ਜਾ ਰਿਹਾ, ਕਦੇ ਉਸ ਪਰਸਨ ਵੱਲ ਜਾ ਰਿਹਾ ਜੀ।
ਬਿਲਕੁਲ ਮਿਲਣੀ ਚਾਹੀਦੀ। ਫਿਰ ਡਾਕਟਰ ਨੂੰ ਮੈਂ ਬੇਨਤੀ ਕੀਤੀ ਕਿ ਡਾਕਟਰ ਸਾਹਿਬ ਜੀ, ਤੁਸੀਂ ਇਹ ਸੋਚੋ ਕਿ ਚਾਰ ਪਰਸਨਾਂ ਤੇ ਮੇਰੇ ਕੋਲ ਹੋਰ ਕੋਈ ਹੈ ਨਹੀਂ ਰਾਤ ਨੂੰ ਦੇਖ ਰੇਖ ਕਰਨ ਵਾਲਾ, ਤੇ ਇਹਨਾਂ ਨੂੰ ਕਿਸ ਤਰ੍ਹਾਂ ਲੈ ਕੇ ਤੇ ਜਿਹੜਾ ਉੱਥੇ ਜਾ ਸਕਦੇ ਆ। ਤੇ ਫਿਰ ਜਿਹੜੇ ਹੋਰ ਸੀ ਦੋ ਸੱਜਣ ਆਪਣੇ ਆਏ, ਉਹਨਾਂ ਨੇ ਫਿਰ ਸੋਚਿਆ ਕਿ ਅਸੀਂ ਜਾਈਏ ਕਿ ਲਕਸ਼ਮਣ ਇਕੱਲਾ ਇਸ ਟਾਈਮ। ਤਾਂ ਉਹ ਜਦੋਂ ਉੱਥੇ ਪਹੁੰਚੇ, ਵਿਚਾਰੇ ਆਏ, ਤਾਂ ਫਿਰ ਡਾਕਟਰ ਨੇ ਇਹਨਾਂ ਨੂੰ ਰੱਖ ਕੇ ਤੇ ਫਿਰ ਐਡਮਿਟ ਕੀਤਾ, ਫਿਰ ਜਾ ਕੇ ਉਹਨੂੰ ਸੁੱਖ ਦਾ ਸਾਹ ਮਿਲਿਆ। ਮਤਲਬ ਕਿ ਘੜੀ ਵਿੱਚ ਤੋਂ ਮਾਸਾ ਹੋ ਜਾਂਦੇ ਤੇ ਘੜੀ ਵਿੱਚ ਤੋਲਾ ਆ ਜਾਂਦੇ ਆ। ਹਾਂਜੀ।
help
ਹਾਂਜੀ।